ਸਵੇਰ ਦਾ ਟਾਈਮ ਸੀ ਜੀ, ਅੱਜ ਤਾਂ ਸਾਰਾ ਦਿਨ ਹੀ ਭੱਜ ਭਜਾਈ ਚ ਲੰਘਿਆ ਤੇ ਮੈਂ ਇਹਨਾਂ ਨੂੰ ਚਾਹ ਫੜਾਤੀ ਸੀ ਤੇ ਇਹ ਕਰ ਰਹੇ ਸੀ ਵੀਡੀਓ ਐਡਿਟ। ਤੇ ਜਦੋਂ ਬਸ ਮੈਂ ਬੋਲੀ ਤੇ ਨਾਲ ਦੀ ਨਾਲ ਹੀ ਡੈਵੀ ਉੱਠ ਖੜਾ ਸੀ, ਕਿਉਂਕਿ ਇਹ ਤਾਂ ਬਿਲਕੁਲ ਵੀ ਬੋਲਣ ਨਹੀਂ ਦਿੰਦਾ, ਨਾਲ ਦੀ ਨਾਲ ਹੀ ਇਹਨੂੰ ਜਾਗ ਆ ਜਾਂਦੀ ਹੈਗੀ। ਤੇ ਸਵੇਰੇ ਸਵੇਰੇ ਇਹਨੇ ਚੱਕ ਲਈਆਂ ਸੀ ਛੋਟੀਆਂ ਛੋਟੀਆਂ ਖੇਡਾਂ, ਪਤਾ ਨਹੀਂ ਕਲੇ ਨਾਲ ਕੀ ਕੁਛ ਬਣਾਈ ਜਾਂਦੇ ਆ ਬੱਚੇ। ਤੇ ਉਸ ਤੋਂ ਬਾਅਦ ਆਪਾਂ ਕਰਤਾ ਸੀ ਜੀ ਜੂੜਾ। ਡੈਵੀ ਕਹਿ ਰਿਹਾ ਸੀ ਹੁਣ ਮੈਂ ਖੇਡੂੰਗਾ ਵਾਹਵਾ ਸਾਰਾ। ਮੈਂ ਕਿਹਾ ਕੋਈ ਗੱਲ ਨਹੀਂ, ਖੇਡ ਲਓ ਜਿੰਨਾ ਮਰਜ਼ੀ। ਤੇ ਉਸ ਤੋਂ ਬਾਅਦ ਸਾਰੇ ਕਹਿ ਰਹੇ ਸੀ ਅੱਜ ਤਾਂ ਛੋਲੇ ਪੂਰੀਆਂ ਖਾਵਾਂਗੇ। ਮੰਮੀ ਨੇ ਸਬਜ਼ੀ ਬਣਾਤੀ ਸੀ ਜੀ ਤੇ ਜਿਹੜੀ ਦਾਲ ਸੀ ਛੋਲਿਆਂ ਦੀ ਉਹ ਬਣਾਤੀ ਸੀਗੀ। ਤੇ ਉਸ ਤੋਂ ਬਾਅਦ ਲੱਗ ਗਏ ਸੀ ਜੀ ਘਿਓ ਝੱਸਣ ਆਟੇ 'ਚ। ਮੈਂ ਕਹਿ ਰਹੀ ਸੀ ਇਹਦੇ ਨਾਲ ਵਧੀਆ ਬਣ ਜਾਣੀ, ਮੰਮੀ ਕਹਿੰਦੀ ਹੋਰ ਵਧੀਆ ਬਣਨੀ। ਮੈਂ ਕਹਿ ਰਹੀ ਸੀ ਅਜਵਾਇਣ ਵੀ ਪਾਉਂਗੇ, ਕਿਉਂਕਿ ਅਜਵਾਇਣ ਪਾਉਣ ਨਾਲ ਇੱਕ ਤਾਂ ਮਤਲਬ ਜੋ ਵੀ ਆਪਾਂ ਚੀਜ਼ ਬਣਾਉਂਦੇ ਉਹ ਵਧੀਆ ਹਜ਼ਮ ਆਉਂਦੀ ਹੈਗੀ, ਗੈਸ ਦੀ ਪ੍ਰੋਬਲਮ ਨਹੀਂ ਹੁੰਦੀ ਤੇ ਖਾਧਾ ਪੀਤਾ ਵੀ ਵਧੀਆ ਚੰਗੀ ਤਰ੍ਹਾਂ ਪਚਦਾ ਤੇ ਟੇਸਟ ਵੀ ਬਹੁਤ ਹੀ ਜ਼ਿਆਦਾ ਵਧੀਆ ਬਣਦਾ। ਤੇ ਚੰਗੀ ਤਰ੍ਹਾਂ ਝੱਸਣ ਤੋਂ ਬਾਅਦ ਇੱਕ ਚਮਚਾ ਆਪਾਂ ਨਮਕ ਦਾ ਪਾ ਕੇ ਜਿਹੜਾ ਆਟਾ ਸੀ ਉਹ ਤਿਆਰ ਕਰ ਲਿਆ ਸੀ। ਤੇ ਮੈਂ ਕਿਹਾ ਚਲੋ ਮੈਂ ਨਾਲ ਦੀ ਨਾਲ ਅੱਗ ਮਚਾ ਲਾਂ। ਇੱਧਰ ਆਪਾਂ ਕੜਾਹੀ 'ਚ ਪਾ ਲਿਆ ਸੀ ਜੀ ਤੇਲ ਤੇ ਕਹਿ ਰਹੇ ਸੀ ਲਓ ਫਿਰ ਜਲਦੀ ਕਰੋ, ਫਿਰ ਬਣਾ ਕੇ ਖਵਾਓ ਫਟਾਫਟ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਤੇਲ ਗਰਮ ਹੋਣ ਦਿਓ, ਇਹ ਤਾਂ ਮਿੰਟਾਂ 'ਚ ਹੀ ਬਣ ਜੂਗਾ। ਮੈਂ ਕਹਿ ਰਹੀ ਸੀ ਲਓ ਨਿੱਕੀ ਜਿਹੀ ਪੂਰੀ ਵਿੱਚ ਪਾ ਕੇ ਦੇਖ ਲੈਂਦੇ ਗਰਮ ਹੋਇਆ ਕਿ ਨਹੀਂ। ਇਹ ਕਹਿ ਰਹੇ ਸੀ ਗਰਮ ਹੋ ਗਿਆ, ਮੈਂ ਕਿਹਾ ਨਹੀਂ ਹੋਇਆ। ਇਹ ਕਹਿੰਦੇ ਲੈ ਹੋ ਗਿਆ ਹੁਣ, ਮਤਲਬ ਆਹ ਪੂਰੀ ਉੱਪਰ ਤਾਂ ਆ ਗਈ, ਕਹਿੰਦੇ ਗਰਮ ਹੀ ਆ ਤੂੰ ਪਾ ਵਿੱਚ। ਪਰ ਤੇਲ ਹਜੇ ਘੱਟ ਗਰਮ ਸੀ। ਮੈਂ ਕਹਿ ਰਹੀ ਸੀ ਹਜੇ 1 ਮਿੰਟ ਹੋਰ ਵੇਟ ਕਰਨਾ ਸੀਗਾ, ਫੇਰ ਹੀ ਵਧੀਆ ਬਣਨੀ ਸੀ, ਕਿਉਂਕਿ ਜਿਹੜਾ ਤੇਲ ਆ ਉਹ ਘੱਟ ਗਰਮ ਸੀ। ਇਹ ਕਹਿ ਰਹੇ ਸੀਗੇ ਨਹੀਂ ਨਹੀਂ ਗਰਮ ਆ। ਮੈਂ ਕਿਹਾ ਨਹੀਂ ਨਹੀਂ ਜੀ, 1 ਮਿੰਟ ਹੋਰ ਖੜਨਾ ਸੀ। ਆਹ ਦੇਖ ਲਓ ਪੂਰੀ ਸਮਾਰ ਕੇ ਨਹੀਂ ਵਧੀਆ ਬਣੀ ਹੈਗੀ। ਮਤਲਬ ਜਦੋਂ ਆਪਣਾ ਤੇਲ ਗਰਮ ਹੁੰਦਾ ਫੇਰ ਹੀ ਵਧੀਆ ਪ੍ਰੋਪਰ ਚੰਗੀ ਤਰ੍ਹਾਂ ਪੱਕਦੀ ਹੈਗੀ। ਇਹ ਮਤਲਬ ਵੀ ਊਂ ਫੁੱਲ ਜੇ ਤਾਂ ਗਈ ਸੀ, ਪਰ ਜਿਹੜਾ ਤੇਲ ਥੋੜ੍ਹਾ ਜਿਹਾ ਮਤਲਬ ਠੰਡਾ ਸੀਗਾ। ਮੈਂ ਕਹਿ ਰਹੀ ਸੀ ਇਹ ਤਾਂ ਵਧੀਆ ਫੁੱਲ ਫੁੱਲ ਕੇ ਆਉਂਦੀਆਂ ਹੁੰਦੀਆਂ ਜੇ ਜ਼ਿਆਦਾ ਤੇਲ ਗਰਮ ਹੋਵੇ। ਤੇ ਬਸ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਇੱਧਰ ਮੰਮੀ ਵੀ ਕਹਿ ਰਹੀ ਸੀ, ਕਹਿੰਦੀ ਹਾਂ ਤੇਲ ਥੋੜ੍ਹਾ ਜਿਹਾ ਠੰਡਾ ਸੀਗਾ, ਕਹਿੰਦੀ ਜੇ ਜ਼ਿਆਦਾ ਗਰਮ ਹੁੰਦਾ ਫਿਰ ਤਾਂ ਵਧੀਆ ਬਣ ਜਾਂਦੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਹੁਣ ਜਦੋਂ ਅਗਲੀ ਵਾਰ ਪਾਈ ਮਤਲਬ ਤੇਲ ਗਰਮ ਹੋ ਹੀ ਜਾ ਰਿਹਾ ਆਪਣਾ ਤੇ ਵਧੀਆ ਆਉਣੀ ਆ। ਤੇ ਜਦੋਂ ਇੱਕ ਇੱਕ ਕਰਕੇ ਆਪਾਂ ਪੂਰੀ ਹੈ ਜਿਹੜੀ ਉਹ ਤਲਣੀ ਸਟਾਰਟ ਕਰਤੀ ਸੀਗੀ ਤੇ ਪੂਰੀ ਵਧੀਆ ਬਹੁਤ ਸੋਹਣੀਆਂ ਬਣ ਬਣ ਕੇ ਤਿਆਰ ਹੋਈਆਂ ਸੀਗੀਆਂ, ਕਿਉਂਕਿ ਜਿਹੜਾ ਇਹਦੇ ਵਿੱਚ ਆਪਾਂ ਪਾਇਆ ਜੀ ਘਿਓ, ਜੇਕਰ ਘਿਓ ਦੀ ਥਾਂ ਕਈ ਹੁੰਦੇ ਨੇ ਬੇਕਿੰਗ ਸੋਡਾ ਵੀ ਪਾ ਮਿੱਠਾ ਸੋਡਾ ਵੀ ਪਾ ਲੈਂਦੇ ਨੇਗੇ ਤੇ ਉਹਦੇ ਨਾਲ ਵੀ ਇਹ ਵਧੀਆ ਫੁੱਲ ਕੇ ਤਿਆਰ ਹੁੰਦੀਆਂ ਨੇ। ਪਰ ਜਿਹੜਾ ਘਿਓ ਪਾਉਣ ਦਾ ਅਲੱਗ ਹੀ ਮਤਲਬ ਇਹਦਾ ਸਵਾਦ ਹੁੰਦਾ, ਨਾ ਤਾਂ ਇਹ ਚੀੜੀਆਂ ਹੁੰਦੀਆਂ ਨੇਗੀਆਂ ਤੇ ਬਹੁਤ ਹੀ ਵਧੀਆ ਨਰਮ ਤੇ ਕੁਰਕਰੀਆਂ ਬਣ ਕੇ ਤਿਆਰ ਹੁੰਦੀਆਂ ਨੇਗੀਆਂ। ਤੇ ਇੱਕ ਇੱਕ ਕਰਕੇ ਆਪਾਂ ਜਿਹੜੀਆਂ ਪੂਰੀਆਂ ਸੀਗੀਆਂ ਬਣਾਉਣੀਆਂ ਸਟਾਰਟ ਕਰ ਰਹੀ ਸੀ। ਮੈਂ ਕਹਿ ਰਹੀ ਸੀ ਆਹ ਦੇਖੋ ਮਤਲਬ ਵਧੀਆ ਬਣ ਰਹੀਆਂ ਨੇ ਤੇਜ਼ ਆਂਚ 'ਤੇ। ਤੇ ਮੈਂ ਕਹਿ ਰਹੀ ਸੀ ਜੀ ਲਓ ਹੁਣ ਗਰਮ ਗਰਮ ਖਾ ਲਓ। ਤੇ ਸਾਰੇ ਜਣੇ ਮਤਲਬ ਵੀ ਗਰਮ ਗਰਮ ਜਿਹੜੀਆਂ ਪੂਰੀਆਂ ਖਾਣ ਵਾਸਤੇ ਬੈਠ ਗਏ ਸੀਗੇ। ਤੇ ਇਹ ਵੀ ਕਹਿ ਰਹੇ ਸੀ ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ। ਡੈਵੀ ਕਹਿ ਰਿਹਾ ਸੀ ਇਹ ਕੋਈ ਪੂਰੀਆਂ ਨੇ, ਇਹ ਤਾਂ ਗੋਲ ਗੱਪੇ ਨੇਗੇ, ਆਹ ਤੁਸੀਂ ਨਮਕੀਨ ਪਾਣੀ ਬਣਾਇਆ ਹੈਗਾ, ਪਾਣੀ ਪੂਰੀ ਬਣਾਈ ਹੈ। ਮੈਂ ਕਿਹਾ ਡੈਵੀ ਕੀ ਚੀਜ਼ ਲੱਗ ਰਹੀ ਹੈ ਤੈਨੂੰ? ਕਹਿੰਦਾ ਮੈਨੂੰ ਤਾਂ ਗੋਲ ਗੱਪਾ ਲੱਗ ਰਿਹਾ ਹੈਗਾ। ਤੇ ਉਸ ਤੋਂ ਬਾਅਦ ਇਹਨੇ ਵੀ ਖਾਣੀ ਸਟਾਰਟ ਕਰਤੀ ਸੀ। ਸਾਰੇ ਕਹਿ ਰਹੇ ਸੀ ਬਹੁਤ ਹੀ ਯਮੀ ਬਣੀਆਂ ਨੇ, ਬਹੁਤ ਹੀ ਜ਼ਿਆਦਾ ਟੇਸਟੀ ਨੇਗੀਆਂ। ਤੇ ਇੱਧਰ ਸਾਰੇ ਜਣਿਆਂ ਨੇ ਖਾ ਲਈਆਂ ਸੀ ਜੀ ਪੂਰੀਆਂ, ਸਾਰੇ ਪਰਿਵਾਰ ਨੇ ਗਰਮ ਗਰਮ। ਤੇ ਇੱਧਰ ਮੰਮੀ ਵੀ ਕਹਿ ਰਹੇ ਸੀ ਲੈ ਮੈਂ ਸਾਰੀਆਂ ਬਣਾ ਕੇ ਦਿੰਦੀ ਹਾਂ ਤੇ ਤੂੰ ਫੜਾਈ ਜਾ ਗਰਮ ਗਰਮ। ਸਾਰੇ ਪਰਿਵਾਰ ਨੇ ਗਰਮ ਗਰਮ ਜਿਹੜੀਆਂ ਪੂਰੀਆਂ ਛੋਲੇ ਸੀਗੇ ਉਹ ਬਹੁਤ ਹੀ ਇੰਜੋਏ ਕਰੇ, ਬਹੁਤ ਹੀ ਜ਼ਿਆਦਾ ਯਮੀ ਟੇਸਟੀ ਬਣੇ ਸੀਗੇ।
ਇੱਕ ਇੱਕ ਕਰਕੇ ਜਿਹੜੀਆਂ ਪੂਰੀਆਂ ਆਪਾਂ ਬਣਾ ਕੇ ਸਾਰਿਆਂ ਨੇ ਖਾ ਲਈਆਂ ਸੀ ਤੇ ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਜੀ ਵੀਡੀਓ ਦੀ ਤਿਆਰੀ ਕਰਨ। ਤੇ ਇਹ ਬਣਾ ਰਹੇ ਸੀ ਜੀ ਆਪਾਂ ਠੰਡਿਆਈ। ਇਹ ਮਤਲਬ ਗਰਮੀ ਦੇ ਟਾਈਮ ਵਿੱਚ ਬਹੁਤ ਹੀ ਸਰੀਰ ਨੂੰ ਠੰਡਕ ਦਿੰਦੀ ਹੈ, ਸਾਰੀ ਗਰਮਾਇਸ਼ ਨੂੰ ਬਾਹਰ ਕੱਢਦੀ, ਜਿਵੇਂ ਲੀਵਰ ਵਿੱਚ ਬਹੁਤ ਹੀ ਜ਼ਿਆਦਾ ਗਰਮੀ ਹੁੰਦੀ ਹੈ। ਤੇ ਇੱਧਰ ਮੈਂ ਕਮਰੇ 'ਚ ਬੈਠੀ ਸੀ, ਇਹ ਕਹਿ ਰਹੇ ਸੀ ਵਧੀਆ ਰਿਜ਼ਲਟ ਨਹੀਂ ਆ ਰਿਹਾ, ਇੱਧਰ ਤਾਂ ਹਨੇਰਾ ਜਾ ਰਿਹਾ ਕਮਰੇ 'ਚ ਤਾਂ, ਕਿਉਂਕਿ ਲਾਈਟਾਂ ਵੀ ਲਾਈਆਂ ਸੀ ਤਾਂ ਵੀ ਪ੍ਰੋਪਰ ਵਧੀਆ ਨਹੀਂ ਆ ਰਿਹਾ ਸੀ। ਖੁਸ਼ਕਰਨ ਕਹਿੰਦਾ ਚਲੋ ਫਿਰ ਬਾਹਰ ਚੱਲਦੇ। ਤੇ ਸਾਰਾ ਸਮਾਨ ਪਹਿਲਾਂ ਅੰਦਰ ਰੱਖਿਆ ਸੀ, ਫਿਰ ਚੱਕ ਕੇ ਫਿਰ ਬਾਹਰ ਲਿਆਏ। ਕਹਿੰਦੇ ਚਲੋ ਇੱਥੇ ਬਣਾਉਣਾ, ਇੱਥੇ ਵਧੀਆ ਮਤਲਬ ਵੀ ਧੁੱਪ ਜਿਹੀ ਪੈ ਰਹੀ ਹੈ, ਵਧੀਆ ਛਾਂ ਧੁੱਪ ਜਿਹੀ ਆ ਤੇ ਵਧੀਆ ਰਿਜ਼ਲਟ ਆਊ। ਤੇ ਉਸ ਤੋਂ ਬਾਅਦ ਖੁਸ਼ਕਰਨ ਕਹਿੰਦਾ ਲਿਆਓ ਮੈਂ ਕੱਢਦਾ ਸ਼ਾਟ। ਤੇ ਮੈਂ ਕਹਿ ਰਹੀ ਸੀ ਜੀ ਇਹ ਤਾਂ ਬਾਹਾਂ ਦੁਖਣ ਲੱਗ ਜੂ, ਕਿਉਂਕਿ ਜਿੰਨਾ ਆਪਾਂ ਇਹਨੂੰ ਵੱਧ ਰਗੜਾਂਗੇ ਉਨੀ ਠੰਡਿਆਈ ਵਧੀਆ ਬਣਦੀ। ਖੁਸ਼ਕਰਨ ਕਹਿੰਦਾ ਲੈ ਮੈਂ ਉਹ ਕਰ ਦਾਂਗਾ। ਤੇ ਅਸੀਂ ਵਾਰੀ ਵਾਰੀ ਸਾਰੇ ਜਣਿਆਂ ਨੇ ਲੱਗ ਕੇ ਜਿਹੜੀ ਠੰਡਿਆਈ ਆ ਉਹ ਤਿਆਰ ਕਰੀ, ਕਿਉਂਕਿ ਰਗੜਨ 'ਤੇ ਜਿੰਨਾ ਇਹਨੂੰ ਆਪਾਂ ਵਧੀਆ ਰਗੜਾਂਗੇ ਉਨੀ ਹੀ ਵਧੀਆ ਜਿਹੜੀ ਠੰਡਿਆਈ ਆ ਬਣ ਕੇ ਤਿਆਰ ਹੁੰਦੀ ਹੈਗੀ। ਬਹੁਤ ਹੀ ਜ਼ਿਆਦਾ ਗਰਮੀ 'ਚ ਐਨਰਜੀ ਦਿੰਦੀ ਹੈ, ਸਰੀਰ ਨੂੰ ਠੰਡ ਦਿੰਦੀ ਹੈਗੀ। ਤੇ ਮੈਂ ਕਹਿ ਰਹੀ ਸੀ ਜੀ ਲਓ ਵਾਰੀ ਵਾਰੀ ਆਪਾਂ ਸਾਰੇ ਜਣੇ ਰਗੜਦੇ ਹਾਂ, ਇੱਕ ਜਣੇ ਦੀਆਂ ਤਾਂ ਇਹ ਬਾਹਾਂ ਲੈ ਲੂਗੀ। ਤੇ ਉਸ ਤੋਂ ਬਾਅਦ ਰਗੜ ਰਗੜ ਕੇ ਤਾਂ ਇੱਧਰ ਮਤਲਬ ਇਹਦੇ ਵਿੱਚ ਆਪਾਂ ਮਿਸ਼ਰੀ ਵੀ ਭਿਉਂਤੀ ਸੀਗੀ। ਸਾਰੀ ਫੁੱਲ ਵੀਡੀਓ ਤੁਸੀਂ ਫੇਸਬੁੱਕ, YouTube 'ਤੇ ਜਾ ਕੇ ਦੇਖ ਸਕਦੇ ਹੋ ਜੀ ਠੰਡਿਆਈ ਵਾਲੀ। ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਜੀ ਲਓ ਤੁਸੀਂ ਵੀ ਆਓ ਜੀ, ਤੁਸੀਂ ਵੀ ਰਗੜੋ, ਕਿਉਂਕਿ ਮਤਲਬ ਜਿਹੜੀ ਇਹਦੇ ਵਿੱਚ ਆਪਾਂ ਮਿਸ਼ਰੀ ਪਾਈ ਸੀਗੀ ਉਹਦੇ ਵਿੱਚ ਕਰਕੇ ਮੱਖੀਆਂ ਵੀ ਆ ਰਹੀਆਂ ਸੀ। ਮੈਂ ਕਹਿ ਰਹੀ ਸੀ ਲੈ ਮੈਂ ਮੱਖੀਆਂ ਉਡਾਉਂਦੀ ਹਾਂ ਤੇ ਤੁਸੀਂ ਰਗੜੋ ਜੀ ਇਹਨੂੰ। ਤੇ ਇਹ ਤਾਂ ਬਸ ਰਗੜਦੇ ਤਾਂ ਘੱਟ ਸੀਗੇ ਤੇ ਮਤਲਬ ਚੌੜ ਵੱਧ ਕਰਨ ਲੱਗ ਗਏ। ਕਹਿੰਦੇ ਉਹ ਨਹੀਂ ਜਿਹੜਾ ਬਾਬਾ ਮਤਲਬ ਵੀ ਰਗੜਦੇ ਹੁੰਦੇ ਠੰਡਿਆਈ, ਕਹਿੰਦੇ ਉਹਨਾਂ ਵਾਂਗੂ ਕਰਕੇ ਦਿੰਦਾ। ਉਹ ਇੱਕ ਵੀਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਉਹ ਬਾਬਾ ਨਹੀਂ ਕਹਿ ਰਿਹਾ ਸੀਗਾ ਇੱਥੇ ਕੈਨੇਡਾ ਇੱਥੇ ਅਮਰੀਕਾ, ਤੇ ਫਿਰ ਉਵੇਂ ਐਕਟਿੰਗ ਕਰਕੇ ਪੂਰਾ ਸਾਰਿਆਂ ਨੂੰ ਹਸਾ ਰਹੇ ਸੀਗੇ ਵਾਰੀ ਵਾਰੀ, ਰਗੜ ਘੱਟ ਰਹੇ ਸੀ ਤੇ ਬਸ ਪੂਰੇ ਇੰਜੋਏ 'ਚ ਲੱਗੇ ਹੋਏ ਸੀਗੇ ਸਾਰਿਆਂ ਨੂੰ ਹਸਾਉਣ। ਤੇ ਮੈਂ ਕਹਿ ਰਹੀ ਸੀ ਜੀ ਮੱਖੀਆਂ ਬਹੁਤ ਆ ਗਈਆਂ, ਤੇ ਵਧੀਆ ਰਗੜ ਕੇ ਜਿਹੜੀ ਵਿੱਚੋਂ ਕੱਢ ਕੇ ਜਿਹੜੀ ਆਪਾਂ ਠੰਡਿਆਈ ਉਹ ਬਣਾ ਕੇ ਤਿਆਰ ਕਰ ਲਈ ਸੀਗੀ। ਇਹ ਕਹਿ ਰਹੇ ਸੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ। ਸਾਰਿਆਂ ਨੇ ਮਤਲਬ ਠੰਡਿਆਈ ਵੀ ਪੀਤੀ ਤੇ ਬੱਚਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਪਸੰਦ ਹੁੰਦੀ ਹੈ, ਡੈਵੀ ਨੂੰ ਬਹੁਤ ਵਧੀਆ ਲੱਗੀ। ਤੇ ਉਸ ਤੋਂ ਬਾਅਦ ਆਪਾਂ ਰੀਲ ਵੀ ਬਣਾ ਲਈ ਸੀ ਜੀ। ਮੈਂ ਕਿਹਾ ਚਲੋ ਸਾਰੇ ਠੰਡ ਗਰਮੀ 'ਚ ਬਣਾ ਕੇ ਪੀ ਲੈਣਗੇ। ਤੇ ਰੈਡੀ ਹੋ ਗਏ ਸੀ ਜੀ ਅਸੀਂ ਸੁਖਲੱਦੀ ਵੀ ਮਤਲਬ ਵਾਪਸ ਜਾਣਾ ਸੀ, ਕਿਉਂਕਿ 2-3 ਦਿਨ ਹੋ ਗਏ ਸੀ ਸਾਨੂੰ ਬਹਿਣੀ ਆਇਆਂ ਨੂੰ। ਤੇ ਸਾਰਾ ਸਮਾਨ ਆਪਾਂ ਪੈਕ ਕਰਕੇ ਰੱਖ ਲਿਆ ਸੀ ਜੀ। ਤੇ ਇੱਧਰ ਡੈਵੀ ਕਹਿ ਰਿਹਾ ਸੀਗਾ, ਪਹਿਲੀ ਗੱਡੀ 'ਚ ਬਹਿ ਗਿਆ ਵੜ ਕੇ, ਕਹਿੰਦੇ ਸੀ ਲਓ ਪਰੇ ਹੋ ਗੱਡੀ ਸਟਾਰਟ ਕਰੀਏ। ਤੇ ਹੁਣ ਰਵਾਨਾ ਹੋ ਗਏ ਸੀ ਸੁਖਲੱਦੀ ਵੱਲ। ਤੇ ਆਉਂਦੇ ਆਉਂਦੇ ਅਸੀਂ ਸਮਾਨ ਵੀ ਖਰੀਦ ਲਿਆ ਸੀ, ਉਹਦੀ ਤਾਂ ਫਿਰ ਵੀਡੀਓ ਬਣਾਈ ਨਹੀਂ ਗਈ। ਇਹ ਕਹਿ ਰਹੇ ਸੀ ਪੱਗ ਵੀ ਨਹੀਂ ਬੰਨ੍ਹਣੀ ਮੈਂ ਤਾਂ ਕਾਹਲ ਕਾਹਲ 'ਚ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਇੱਧਰ ਡੈਵੀ ਛੋਟੇ ਛੋਟੇ ਖੇਡਾਂ ਵੀ ਲੈ ਆ ਰਹੇ ਸੀ। ਤੇ ਇੱਧਰ ਅਸੀਂ ਆ ਗਏ ਸੀ ਜੀ ਪਿੰਡ ਸੁਖਲੱਦੀ, ਘਰ 'ਚ ਸਾਰਿਆਂ ਨੂੰ ਮਿਲੇ। ਤੇ ਇੱਧਰ ਡੈਵੀ ਵੀ ਸਾਡਾ ਰੁੱਸ ਗਿਆ ਸੀ, ਕਹਿੰਦਾ ਮੈਨੂੰ ਮੂਸੇ ਵਾਲੇ ਦਾ ਗੀਤ ਨਹੀਂ ਸੁਣਾਇਆ, ਕਿਉਂਕਿ ਇੱਕ ਤਾਂ ਇਹਨੇ ਸੁਣ ਲਿਆ ਸੀ, ਇੱਕ ਅੱਧ ਵਿਚਾਲਾ ਜਿਹਾ ਹੋਇਆ ਪਿਆ, ਕਹਿੰਦਾ ਘਰੇ ਪਹੁੰਚ ਵੀ ਗਿਆ, ਮੈਂ ਤਾਂ ਸਾਰਾ ਗੀਤ ਸੁਣਨਾ ਸੀ। ਤੇ ਉਸ ਤੋਂ ਬਾਅਦ ਮੈਂ ਕਿਹਾ ਲੈ ਤੂੰ ਚੱਪਲਾਂ ਪਾ, ਤੇ ਮਸਾਂ ਮਨਾਇਆ ਡੈਵੀ। ਤੇ ਇੱਧਰ ਆਪਾਂ ਇੱਕ ਜੁੱਤੀ ਵੀ ਲੈ ਆਏ ਸੀ, ਡੈਵੀ ਦੀਆਂ ਚੱਪਲਾਂ, ਤੇ ਇੱਕ ਮੈਂ ਲੈ ਆਈ ਸੀ ਜੀ ਮਤਲਬ ਵੀ ਬਹੁਤ ਹੀ ਸੋਹਣੀਆਂ ਚੱਪਲਾਂ ਘਰੇ ਪਾਉਣ ਵਾਲੀਆਂ, ਬਹੁਤ ਹੀ ਜ਼ਿਆਦਾ ਨਰਮ ਸੀਗੇ। ਇਹ ਮੈਨੂੰ ਕਹਿ ਰਹੇ ਸੀ ਲੈ ਇੱਕ ਵਾਰ ਹੋਰ ਪਾ ਕੇ ਦਿਖਾ ਦਿਓ, ਕਿਉਂਕਿ ਜਦੋਂ ਨਵੀਂ ਚੀਜ਼ ਲਿਆਉਂਦੇ ਉਦੋਂ ਆਪਾਂ ਨੂੰ ਪਾ ਪਾ ਕੇ ਦੇਖਣ ਦਾ ਮਤਲਬ ਆਇਆ ਹੁੰਦਾ ਵੀ ਪਾ ਪਾ ਦੇਖੀ ਜਾਈਏ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।